ਉਹ ਵੀ ਗੁਰਦੁਆਰੇ ਅਸੀਂ ਤੁਰ ਪਏ ਆ। ਦੂਜਾ ਵਲੋਗ ਅਸੀਂ ਪਾ ਦੇਣ ਲੱਗੇ ਆ, ਪਾਤਾ ਹੋਣਾ ਵਾ ਜਦੋਂ ਤੁਸੀਂ ਵੇਖਣਾ ਵਾ। ਦੂਜਾ ਵਲੋਗ ਸ਼ੁਰੂ ਕਰਤਾ ਸੀ ਨਾਲ ਹੀ ਪਾਤਾ ਹੋਣਾ ਸੀ। ਮਨੀਕਰਨ ਸਾਹਿਬ ਨੂੰ ਤੁਰ ਪਏ ਆ। ਫਿਰ ਹੁਣ ਰਾਹ 'ਚ ਜਾਂਦਿਆਂ ਥੋੜੀ ਬਹੁਤੀ ਕਲਿੱਪ ਐਡ ਕਰਾਂਗੇ, ਜ਼ਿਆਦਾ ਨਹੀਂ ਅਸੀਂ ਰਿਸਕ ਲੈਣਾ। ਰਾਹ ਇਦਾਂ ਦਾ ਜੇ, ਉਹ ਵੇਖ ਲਓ ਤੇ ਉਹ ਲਾਗੇ ਨਹਿਰ ਜੇ ਵੱਡੀ ਦਰਿਆ। ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ, ਨਹੀਂ ਲੱਭਾ, ਨਹੀਂ ਲੱਭਾ। ਚਲੋ ਮਿਲਦੇ ਅੱਗੇ ਜਾ ਕੇ ਹੁਣ। ਲੋ ਜੀ, ਇੱਥੇ ਪਹੁੰਚ ਗਏ ਸੁਰੰਗ 'ਚ। ਨਾ ਤੇ ਮੈਨੂੰ ਪਤਾ ਨਹੀਂ, ਰੀਲਾਂ ਬਣਾਈਆਂ ਆ। ਰੀਲਾਂ ਬਣਾ ਕੇ ਹੁਣ ਫੇਰ ਤੁਰ ਪੈਣ ਲੱਗੇ ਆ। ਮੂੰਹ ਤੇ ਪਰਨਾ ਬੰਨਿਆ ਸੀ। ਆਹ ਵੇਖੋ, ਹਟਦੇ ਨਹੀਂ ਯਾਰ, ਹਟਦੇ ਨਹੀਂ ਆ। ਫੇਰ ਆਂਦੇ ਜਨਤਾ ਨੂੰ ਹੁੱਲੜ ਪਾ ਜਾਂਦੀ ਆ, ਹਟਦੇ ਨਹੀਂ ਆ। ਆਹ ਵੇਖੋ, ਤਿੰਨ ਤਿੰਨ ਹਾਰਨ ਲਾ ਕੇ ਆਉਂਦੇ ਆ ਮੁੰਡੇ। ਚਲੋ ਮਿਲਦੇ ਅੱਗੇ ਜਾ ਕੇ। ਲਓ ਜੀ, ਆ ਗਏ ਆਪਾਂ ਗੁਰਦੁਆਰਾ ਸਾਹਿਬ। ਹੁਣ ਕਰਨ ਲੱਗੇ ਆਪਾਂ ਰੈਸਟ ਬਸ। ਆਹ ਸੇਕ ਇੱਥੇ ਤੇ ਮੈਂ ਕਹਿੰਦਾ ਜੰਨਤ ਆ ਤੇ ਸੇਕ ਵੇਖ। ਓਏ ਜੋੜੇ ਲੈ ਕੇ ਜਾਣ ਡੇ ਜੇ ਯਾਰ। ਜੋੜੇ ਪਾਏ ਉਹਨਾਂ ਨੇ। ਉਹ ਬਾਅਦ ਚ ਆਉਂਦੇ ਆ। ਕਿੱਧਰ ਨੂੰ ਜਾਣਾ ਵਾ? ਚਲੋ ਹੁਣ ਆਪਾਂ ਲੱਗੇ ਰੈਸਟ ਕਰਨ, ਸਵੇਰੇ ਬਣਾਉਣੇ ਕੋਈ ਕਲਿੱਪ ਉੱਠ ਕੇ। ਬਾਏ ਬਾਏ। ਮੋਟਰਸਾਈਕਲ ਅਸੀਂ ਲਾ ਤੇ ਉੱਥੇ। ਉੱਠ ਗਏ ਆ ਜੀ ਆਪਾਂ ਤੇ। ਕਿੰਨਾ ਟਾਈਮ? ਸੱਤ ਵੱਜ ਗਿਆ ਨਾ ਓਏ? ਸੱਤ ਵੱਜ ਗਏ, ਸੱਤ ਵੱਜ ਗਏ। ਸਾਡਾ ਹਾਲ ਬਹੁਤ ਮਾੜਾ, ਅਸੀਂ ਆਪਣੇ ਮੂੰਹ ਨਹੀਂ ਵਿਖਾ ਸਕਦੇ। ਵੇਖੋ,
ਮੋਟਰਸਾਈਕਲ ਵੇਖਣ ਚੱਲੇ ਆ।
ਮੋਟਰਸਾਈਕਲ ਵੇਖਣ ਚੱਲੇ ਆ।
ਹਾਰਨ ਪਹਿਲਾਂ ਲਾ ਕੇ ਰੱਖ
ਸੰਗਤ ਬੜੀ ਆ। ਹਾਰਨਾਂ ਦਾ ਵੇਖੋ ਯਾਰ, ਜੇ ਕੋਈ ਲੈ ਗਿਆ ਹੋਊਗਾ ਤੇ ਲੈ ਗਿਆ ਹੋਊਗਾ ਤੇ ਸ਼ਰਮ ਨਾ ਹੋਊਗੀ ਬਾਬੇ ਘਰ ਆਣ ਕੇ।
ਟਾਇਰ ਟੂਰ ਵੇਖ ਲਈਏ, ਟਾਇਰ ਨਾ ਲਾ ਕੇ ਲੈ ਗਿਆ ਹੋਊ। ਮੁੰਡਾ ਫੁੱਟ ਵਿੱਚ ਵੱਜਦਾ ਯਾਰ।
ਓਹੋ, ਆਹ ਨਜ਼ਾਰਾ ਨਾ ਜਿਹੜਾ, ਉਹ ਸਾਹਮਣੇ ਬਰਫ਼ ਵੀ ਲੱਭਣ ਦੀ। ਪਾਣੀ ਬਹੁਤ ਤੇਜ਼ ਆ। ਅੱਜੂ ਕਹਿੰਦਾ ਨਹਾਉਣਾ ਠੰਡੇ ਪਾਣੀ 'ਚ। ਹੈਂ ਓਏ, ਛਾਲ ਮਾਰਨੀ ਆ ਹੀਰਾ ਬੇਟੇ, ਛਾਲ ਮਾਰ ਦੇਣੀ। ਠੰਡ ਬੜੀ ਆ ਨਾ ਪਰ।
ਬਰਫ ਲੱਭਣ ਡਈ ਆ।
ਹਾਂ,
ਬੂਥੀ ਵੇਖ ਲੈ ਭਲਾ ਕੈਮਰੇ ਕਿਦਾਂ ਦੀ ਆਉਂਦੀ ਆ।
ਬਹੁਤ ਸੋਹਣੀ ਆਉਂਦੀ ਆ। ਬੂਥੀਆਂ ਨੂੰ ਅੱਗੇ ਸਾਲਿਓ ਪਿੰਡ ਤੋਂ ਹੀ ਡਏ ਹੁੰਦੇ ਜੇ ਨਾ ਉਹ। ਬਾਕੀ ਰੌਣਕਾਂ ਤੇ ਇੱਥੇ ਹੈ ਓਏ, ਨਜ਼ਾਰੇ ਮਤਲਬ ਬਾਜ਼ਾਰ ਚ ਆ ਗਏ ਆ। ਵੇਖ ਲਓ ਮਾੜੇ ਹਾਲ ਆ।
ਯਾਰ ਨਹੀਂ ਮਜ਼ਾਰੇ, ਉਹ ਬੀਬੀ ਨੀ ਇੱਕ ਇੰਸਟਾਗ੍ਰਾਮ ਤੇ ਵਾਇਰਲ ਹੁੰਦੀ, ਅਹ ਕੀਰਤਨ ਕਰਦੀ ਜਿਹੜੀ, ਮਜ਼ਾਰੇ ਆ ਰਹੇ ਆ ਬਹੁਤ ਵਾਹਿ ਸੰਤੋ ਜੀ, ਨਾਮ ਹੈ ਸੰਗਤ ਜੀ, ਸੰਗਤ ਜੀ ਮਜ਼ਾਰੇ ਆ ਰਹੇ ਆ,
ਭਾਈ ਇਹ ਵਾਲਾ ਪਾਪੜ ਕਿੱਥੋਂ ਮਿਲੂਗਾ?
ਸੰਗਤ ਜੀ ਮਜ਼ਾਰੇ ਆ ਰਹੇ ਆ।
ਇਹ ਪਾ ਦੇਣਾ ਵਾ ਬਲੌਗ 'ਚ ਹੀ ਇਦਾਂ ਹੀ ਵੇਖੀ। ਆ ਬਾਜ਼ਾਰ ਆ ਜੀ ਇੱਥੋਂ ਦਾ।
ਲੱਖਾਂ ਨਾਲ ਦੀ ਲਈ ਪਰਸ ਵੇਖਣ ਡਿਆ ਈ।
ਓਏ ਲੱਖਾ ਪਰਸ ਪੁਰਸ ਵੇਖ ਗਿਆ, ਨਾਲ ਦੀ ਦੀ ਪਸੰਦ ਵੀ ਕਰ ਲਿਆ ਜੇ।
ਰਾਤੀ ਇੱਕ ਵਾਰੀ ਗੇਮ ਪਾਉ।
ਇੱਕ ਵਾਰੀ ਗੇਮ ਪੈਣੀ ਰਾਤ।
ਚੱਲੇ ਆ ਮੋਟੇ ਓਏ, ਮੋਟੇ ਬੈਗ ਇਦਾਂ ਟੰਗੇ ਜੇ ਟਿਊਸ਼ਨ ਚੱਲੇ ਆ, ਟਿਊਸ਼ਨ ਚੱਲੇ ਨੇ ਜਦੋਂ ਬੈਗ ਟੰਗੇ ਰਹਿੰਦੇ ਨੇ।
ਮਜ਼ਾਰੇ ਆ ਰਹੇ ਆ ਸਾਧ ਸੰਗਤ ਜੀ, ਮਜ਼ਾਰੇ ਆ ਰਹੇ ਆ, ਮਜ਼ਾਰੇ ਬਹੁਤ ਬਹੁਤ ਆ ਰਹੇ ਮਜ਼ਾਰੇ।
ਫੁਗਰਾ ਗਾਗੜੀ
ਗੁਰੀਲਾ।
ਗੜਲਾ। ਆ ਵੇਖੋ ਜੀ, ਪਹਾੜਾਂ 'ਚ ਘੁੰਮਣ ਆਏ ਮੁੰਡੇ।
ਪਹਾੜਾਂ ਚ ਆਇਆ ਕਿੱਦਾਂ ਦਾ ਫੀਲ ਹੋ ਰਿਹਾ?
ਉਹ ਟੈਂਕੀ ਕੇਦਾਰਨਾਥ ਤੇ ਵਿਖਾ ਦੇ, ਉਹ ਕੇਦਾਰਨਾਥ ਤੇ ਵਿਖਾ ਦੇ।
ਓਏ ਪਹਾੜਾਂ ਚ ਕਿੱਦਾਂ ਦਾ ਫੀਲ ਹੋ ਰਿਹਾ? ਆਹਾ ਹਾ ਹਾ।
ਆ ਮੰਦਰ
ਫਸਟ ਕੋ
ਉਹ ਬਰਫ਼ ਵੀ ਜੂਮ ਕਰ।
ਸਾਲਾ ਏਦਾਂ ਨਹੀਂ ਕਹੀਦਾ। ਆ ਵੇਖੋ ਪਹਾੜ।
ਲੈ ਮਾਮਾ, ਮੈਂ ਤੈਨੂੰ ਪਤਾ ਮੈਂ ਸਭ ਤੋਂ ਜ਼ਿਆਦਾ ਮ- ਮੰਨਦਾ ਵਾਂ।
ਕਿੰਨਾ ਟਾਈਮ ਹੋ ਗਿਆ ਓਏ?
ਅੱਠ ਵਜੇ
ਸਾਢੇ ਅੱਠ ਹੋ ਗਏ, ਇੱਥੇ ਸੂਰਜ ਨਹੀਂ ਆਇਆ ਹਜੇ।
ਓਏ ਆ ਵਿਖਾ ਦੇ, ਤੂੰ ਬੇਇੱਜ਼ਤੀ ਕਰਨ ਡਿਆ ਵਾ, ਅਸੀਂ ਤੇ ਡਾਡੀ ਵਾਲਪੇਪਰ ਵੀ ਲੱਗਾ।
ਵੇਖ ਲੋ ਓਏ, ਪਹਾੜਾਂ ਕਰਕੇ। ਬੇਇੱਜ਼ਤੀ ਕਿਹਨੇ ਕੀਤੀ ਮਾਮਾ? ਫੈਨ ਆ ਬਾਬੇ ਦੇ। ਆ ਵੇਖੋ ਓਏ,
ਪੰਮੂ ਵਲੋਗ ਨਾ ਭਾਂਜੇ ਤੇਰਾ ਇੱਥੇ ਹੀ।
ਮੈਂ ਥੱਲੇ ਵੇਖਣ ਡਿਆ। ਇਹ ਢੁੱਡ ਵੀ ਬੜੀ ਜ਼ੋਰ ਦੀ ਮਾਰਦੇ ਹੁੰਦੇ ਸੀ।
ਪਾਣੀ ਦੇ ਵਿਖਾਓ ਕੀ ਕਰਨ ਡਿਆ।
ਹਾਂ,
ਇਹਨਾਂ ਦੇ ਬਈਏ ਕਿ ਅਨੰਦਪੁਰ ਨੂੰ ਤੁਰੀਏ ਚਲੋ।
ਉਹ ਜਿੱਦਾਂ ਉਹ ਉਹ ਭਜਾਉਂਦਾ ਵਾ, ਵੇਖਿਆ ਹੀ
ਉਹ ਟੈਟੂ
ਓਏ ਮੋਟਰਸਾਈਕਲ।
ਨਜ਼ਾਰੇ ਤੇ ਹੈਗੇ, ਨਜ਼ਾ- ਨਜ਼ਾਰੇ ਬੜੇ ਐ ਵਾ ਇੱਥੇ।
ਪਤਾ ਜਾਣਾ ਇਹਨੂੰ ਕਰ ਲਈ।
ਕਿੱਥੇ ਆ? ਆ ਉੱਤੇ ਰੂਮ ਹੈਗੇ ਆ ਉੱਤੇ, ਧਿਆਨ ਵੀ ਲੱਭਣ ਦੇ ਦੇਣੇ ਆ।
ਉਹ ਆ ਵੀਰ ਰੂਮ ਚ ਆ।
ਓਏ ਆਪਾਂ ਯਾਰ ਰੂਮ ਦਾ ਕਰ ਲਈਏ ਪ੍ਰਬੰਧ, ਰੂਮ ਨਹੀਂ ਮਿਲ ਰਿਹਾ ਸਾਨੂੰ ਇੱਥੇ। ਰੂਮ ਲੈ ਕੇ ਫੇਰ ਕਰਦੇ ਆ ਹੀਲਾ, ਫੇਰ ਬਣਾਉਂਦੇ ਵਲੋਗ।
ਨੈਟਵਰਕ ਕਿੱਥੇ ਯਾਰ?
ਉਹ ਸਾਹਮਣੇ ਬਰਫ਼ ਵੇਖੋ ਜੀ।
ਓਏ ਪੂਜਾ ਦਾ ਮਨਾਲੀ ਜਾਣਾ।
ਓਏ ਆ ਕੀ ਹੋਣ ਡਿਆ ਆ? ਦੱਸ ਓਏ।
ਹੈਂ,
ਆ ਕੀ ਹੋਣ ਡਿਆ?
ਆਈਫੋਨ ਲੈਣ ਦੇ ਚਲਾਉਣੇ ਆਉਂਦੇ ਨਹੀਂ।
ਆਈ ਕਲਾਊਡ ਹੀ ਨਹੀਂ ਉਹਨੇ ਔਨ ਕੀਤਾ।
ਲਓ ਜੀ, ਵੇਖੋ ਹੁਣ ਧੁੱਪ ਆਈ।
ਓਏ ਉੱਥੋਂ ਹੀ ਮਿਲਣਾ ਵਾ ਤੈਨੂੰ ਬਾਹਰ।
ਟਾਈਮ ਮੇਰੇ ਹਿਸਾਬ ਨਾਲ ਸਾਢੇ ਨੌ ਹੋ ਗਏ ਆ। ਸਾਢੇ ਨੌ ਤੋਂ ਬਾਅਦ ਹੁਣ ਧੁੱਪ ਆਈ ਇੱਥੇ। ਆ ਗਈ ਧੁੱਪ ਵਾਲੇ ਨਜ਼ਾਰੇ ਵੱਖਰੇ। ਉਹ ਸਾਹਮਣੇ ਹੁਣ ਬਰਫ਼ ਹੀ ਲੱਭਣ ਡਿਆ ਵੀ। ਬਾਕੀ ਰੂਮ ਦਾ ਪਤਾ ਕਰਨਾ ਯਾਰ, ਰੂਮ ਮਿਲ ਨਹੀਂ ਡਿਆ ਕਿਤੋਂ। ਉਹ ਪਾਣੀ ਤੇਜ਼ ਨਹੀਂ ਹੋ ਗਿਆ ਅੱਗੇ ਨਾਲੋਂ?
ਇਹ ਵੀ ਤੇਜ਼ ਹੀ ਪਾਣੀ। ਇਹ ਵੀ ਇੰਨਾ ਹੀ।
ਹੁਣ ਜ਼ਿਆਦਾ ਨਹੀਂ ਹੋ ਗਿਆ?
ਉਹ ਹੁਣ ਧਿਆਨ ਦਿੱਤਾ ਵਾ।
ਲਓ ਵੀ, ਦੋ ਢਾਈ ਘੰਟੇ ਖੱਜਲ ਹੋਣ ਤੋਂ ਬਾਅਦ ਹੁਣ ਕਿਤੇ ਜਾ ਕੇ ਸਾਨੂੰ ਰੂਮ ਮਿਲਿਆ ਹਨਾ। ਉਹ ਵੀ ਹੋਟਲ ਵਾਲਿਆਂ ਨੂੰ ਨੰਬਰ ਦਿੱਤਾ ਸੀ ਕਿ ਸਾਨੂੰ ਫੋਨ ਕਰ ਦਿਓ ਜਦੋਂ ਕੋਈ ਰੂਮ ਖਾਲੀ ਹੁੰਦਾ।
ਨਾਲੇ ਆ ਫੋਨ ਝੰਡੇ।
ਉਹਨਾਂ ਹੁਣ ਫੋਨ ਕੀਤਾ, ਜਾਣ ਡਏ ਉੱਥੇ, ਸਾਰੇ ਆਉਣ ਡੇ ਪਿੱਛੇ। ਤੇ ਜਿਹੜਾ ਵੀ ਮੇਰਾ ਵੀਰ ਕੋਈ ਆਉਂਦਾ, ਆਪਣਾ ਇੰਤਜ਼ਾਮ ਕਰਕੇ ਆਓ ਹਨਾ ਓਏ। ਬਹੁਤ ਔਖਾ ਕੰਮ ਜੇ ਇੱਥੇ, ਬਹੁਤ ਔਖਾ ਕੰਮ।
ਬਹੁਤ ਮਾੜਾ ਹਾਲ ਜੇ ਇੱਥੇ।
ਅਵਲ ਤੇ ਮਿਲਦਾ ਹੀ ਨਹੀਂ ਰੂਮ, ਜੇ ਮਿਲਦਾ ਤੇ ਫਿਰ ਹਾਈ ਰੇਟਾਂ ਤੇ ਮਿਲਦਾ।
ਆਓ ਤੁਹਾਨੂੰ ਗਲੀਆਂ 'ਚ ਜਾਣਾ ਪੈਣਾ।
ਹੁਣ ਗਲੀਆਂ ਜਾਣਾ ਪੈਣਾ ਸਾਨੂੰ।
ਜੇ।
ਲਓ ਜੀ, ਰੂਮ ਸਾਨੂੰ ਮਿਲ ਗਿਆ। ਲੋਕੇਸ਼ਨ ਬਹੁਤ ਕਾਇਮ ਆ। ਰੂਮ ਸਾਨੂੰ ਮਿਲ ਗਿਆ ਨਾ ਵੀ, ਬੜੀਆਂ ਮਿਹਨਤਾਂ ਦੇ ਬਾਅਦ ਸਾਨੂੰ ਰੂਮ ਮਿਲਿਆ ਜੀ। ਰੁਮਾਲ ਲਾਈਏ, ਨਹਾ ਕੇ ਫਰੈਸ਼ ਹੁੰਦੇ ਆ, ਫੇਰ ਕਰਦੇ ਆ ਗੱਲਬਾਤ। ਬਾਕੀ ਵਿਊ ਉਹ ਉਹ ਬਾਕੀ ਵਿਊ ਚੈੱਕ ਕਰੋ। ਲਓ ਜੀ, ਚੱਲ ਪਏ ਆਪਾਂ ਪਹਾੜਾਂ ਵੱਲ ਨੂੰ ਗਾਂਹ। ਸਾਰੇ ਚੱਲੇ ਆ, ਜੂਣੀ ਮਗਰ ਆਉਣਗੇ, ਆਪਾਂ ਚੱਲੇ ਆ। ਬਾਕੀ ਅਜੇ ਮੋਟਰਸਾਈਕਲ ਸਟਾਰਟ ਕੀਤਾ ਮੈਂ, ਹੋ ਹੀ ਆਏ, ਗਰਮ ਹੋ ਜੇ, ਇਹ ਗਰਮ ਹੁੰਦਾ ਹੌਲੀ ਹੌਲੀ। ਫੇਰ ਹੀ ਚੱਲਦੇ ਆ ਅੱਗੇ, ਫਿਰ ਅੱਗੇ ਜਾ ਕੇ ਮਿਲਦੇ ਆ। ਹੁਣ ਵੇਹਨੇ ਅੱਗੇ ਬਰਫ਼ ਹੈਗੀ ਆ ਕਿ ਨਹੀਂ। ਭਾਜੀ ਹੁਣੀ ਖਲੋਤੇ ਬਾਹਰ। ਤੇਲ ਲੱਗਦਾ ਹੱਥ ਫਿਰ ਗਿਆ ਰਾਤ। ਲਓ ਬਾਬਿਓ, ਜਾਂਦੇ ਪਏ ਆਈ ਬਰਫ ਵੱਲ ਨੂੰ, ਬਰਫ ਵੱਲ ਨੂੰ ਜਿਹਨੂੰ ਆਂਦੇ। ਤੇ ਰਾਹ ਬੜਾ ਖਤਰਨਾਕ ਜਿਹਾ, ਡਰ ਹੀ ਲੱਗਣ ਡਿਆ ਵਲੌਗ ਬਣਾਉਣ ਲੱਗਿਆ ਵੇ। ਸਿੱਧਾ ਜਿਹਾ ਰਾਹ ਆ, ਉਹ ਤੋਂ ਹੀ ਆਏ ਹੁਣ, ਵੇਖ ਲਓ। ਮੈਂ ਕਿਹਾ ਨਾਲੇ ਰੀਲਾਂ ਦੀ ਲੋਕੇਸ਼ਨ ਬਣ ਜਾਊਗੀ। ਮੈਨੂੰ ਲੱਗਦਾ ਹੁਣ ਫੋਨ ਜੇਬ 'ਚ ਪਾਉਣਾ ਹੀ ਪੈਣਾ, ਕੰਮ ਇੱਥੇ ਖਤਰੇ ਵਾਲਾ ਹੋਣ ਲੱਗਾ। ਲੈ ਆ ਹੋ ਗਿਆ ਈ ਗੁੰਮ ਓਏ। ਓਹੋ, ਉਹ ਵੇਖੋ ਬਰਫ ਉੱਤੇ ਚੱਲੇ ਜੇ ਉਹ ਤੇ ਮੰਨਦੇ ਯਾਰਾਂ ਨੂੰ ਫਿਰ। ਬਾਕੀ ਯਾਰ ਗਲਾ ਖਰਾਬ, ਇੱਥੇ ਵੀ ਬਣਾਵਾਂਗੇ ਆਉਂਦੇ ਵੀਡੀਓ ਉਹ ਤੇ ਲਾ ਕੇ।
ਇਹ ਚੈੱਕ ਕਰਾ
ਬਾਕੀ ਪਿੱਛੇ ਦਾ ਵਿਊ ਚੈੱਕ ਕਰੋ
ਮੇਰਾ ਘੈਂਟ
ਇੱਧਰ ਨੂੰ, ਦਿਲ ਖੁਸ਼ ਹੁੰਦਾ ਆਣ ਕੇ।
ਦੂਰ ਆਇਆ
ਤਿੰਨਾਂ ਕੁ ਸਾਲਾਂ ਬਾਅਦ ਆਇਆ ਮੈਂ, ਪਹਿਲਾਂ ਵੀ ਆਇਆ, ਤਿੰਨ ਸਾਲ ਬਾਅਦ ਆਇਆ, ਪਰ ਬੜਾ ਕੁਝ ਬਦਲ ਗਿਆ ਹੁਣ, ਵਾਹਵਾ ਕੁਝ ਬਦਲ ਗਿਆ। ਮਿਲਦੇ ਆ ਅੱਗੇ ਜਾ ਕੇ। ਲਓ ਚੈੱਕ ਕਰੋ ਵਿਊ।
ਓਏ
ਗੱਲ ਬਹੁਤ ਯੈਸ ਆ ਓਏ, ਬੂਟੇ ਵਿਖਾ ਦੇ ਆ। ਦੋ ਬੰਦੇ ਸਾਡੇ ਆਏ ਨਹੀਂ ਯਾਰ, ਹੁੰਦੇ ਓਏ ਪਿੱਛੇ ਉਹ
ਓਏ ਬਾਬੇ ਕਹਿ ਰਿਹਾ ਕਹਿ ਰਿਹਾ ਉਹ ਬਰਫ਼ ਸਾਹਮਣੇ।
ਓਏ ਤੋਂ ਅੱਗੇ ਕੱਢੀਏ ਯਾਰ, ਇਹ ਘੱਟਾ ਬੜਾ ਪਾਉਂਦੀ।
ਬਾਕੀ ਦੇ ਵਿਊ ਚੈੱਕ ਕਰ ਸਕਦੇ ਹੋ,
ਓਏ ਆ ਬੂਟੇ ਵਿਖਾ ਆ ਲੈ, ਇੱਥੋਂ ਇੱਥੋਂ ਪਤਾ ਲੱਗਣ ਡਿਆ ਬੰਦਾ ਕਿ ਕੈਨੇਡਾ ਵਾਲੀ ਫੀਲਿੰਗ ਆਉਂਦੀ ਕਿ ਨਹੀਂ।
ਬੂਟੇ ਚੈੱਕ ਕਰੋ ਤੁਸੀਂ, ਲੱਗਦਾ ਨਾ ਆਉਂਦੀ ਨਾ ਫੀਲਿੰਗ ਕੈਨੇਡਾ ਵਾਲੀ। ਉਹ ਸਾਹਮਣੇ ਘਰ ਚੈੱਕ ਕਰੋ ਇਹਨਾਂ ਦਾ, ਥੱਲੇ ਠੰਡ ਚੈੱਕ ਕਰੋ,
ਬਾਕੀ ਬਾਬੇ ਉਹ ਚਲਾਣ ਵਾਲਾ ਕੋਈ ਚੱਕਰ ਨਹੀਂ ਇੱਧਰ ਅਜੇ ਤੱਕ ਤੇ ਸਾਨੂੰ ਕੋਈ ਇਦਾਂ ਦਾ ਲੱਭਾ ਨਹੀਂ ਆ, ਬੇਫਿਕਰੇ ਹੋ ਗਿਆ ਉਹ, ਕੋਈ ਚੱਕਰ ਨਹੀਂ ਏਡਾ। ਉਹ ਵਿਖਾ ਦੇ ਥੱਲੇ, ਓ ਮਾਈ ਗॉड
ਠੰਡ ਚੈੱਕ ਕਰੋ ਕਿੰਨੀ ਨੀਵੀਂ। ਬੱਦਲ ਵੀ ਇੱਥੇ ਕੈਨੇਡਾ ਵਾਲਾ ਹੀ ਆ ਸਾਰੇ,
ਮਾਮਾ ਮਾਹੌਲ ਹੀ ਠੰਡ ਲੱਗਣ ਡਿਆ ਵੀ ਨਹੀਂ ਇੱਧਰ ਆਉਂਦੇ।
ਬਰਫ਼ ਠੰਡ ਤੇ ਲੱਗਦੀ ਆ। ਆ ਗਏ ਬਸ ਲਾਗੇ,
ਰਾਹ ਬਹੁਤ ਖਰਾਬ ਆ, ਬਾਕੀ ਲੋਕੇਸ਼ਨ ਤੁਹਾਨੂੰ ਉੱਥੇ ਜਾ ਕੇ ਦੱਸ ਦਾਂਗੇ। ਸਾਰੇ ਆਓ ਇੱਧਰ ਨੂੰ,
ਰਾਹ ਬੜਾ ਮਾੜਾ,
ਰਾਹ ਬਹੁਤ ਖਰਾਬ ਆ ਪਰ ਹੌਲੀ ਹੌਲੀ।
ਖੱਡੇ ਦੇ ਸਕਦੇ ਤੁਸੀਂ। ਬਾਕੀ ਵਿਊ ਇੱਥੋਂ ਦਾ ਓਏ ਹੋਏ
ਕਹਿੰਦੇ ਕਿ ਕਾਹਨੂੰ ਗੱਲਾਂ ਹੋਈਆਂ ਪਈਆਂ, ਕਾਹਨੂੰ ਗੱਲਾਂ, ਢਿੱਲੋਂ ਢਿੱਲੋਂ ਵਾਲੀ ਗੱਲ, ਕਾਹਨੂੰ ਗੱਲਾਂ ਹੋਈਆਂ ਪਈਆਂ।
ਕਾਹਨੂੰ ਗੱਲਾਂ ਤੇ। ਬਾਕੀ ਆ ਥੱਲੇ ਖੱਡ ਆ,
ਓਏ ਓਏ ਹੋਏ ਹੋਏ ਹੋਏ, ਆ ਗਏ ਆ ਗਏ ਬਸ ਆ ਗਏ ਆ ਗਏ, ਤੁਹਾਡੇ ਕੋਲ ਨਹੀਂ ਆਉਂਦੇ
ਆਹ ਚੈੱਕ, ਬਹੁਤ ਘੈਂਟ ਵਿਊ ਇੱਥੋਂ ਦਾ। ਬਾਕੀ ਚਲਾਨ ਚਲੂਣ ਵਾਲਾ ਤੇ ਕੋਈ ਚੱਕਰ ਹੀ ਨਹੀਂ ਅਜੇ ਤੱਕ ਪਿਆ,
ਅਜੇ ਤੱਕ ਤੇ ਨਹੀਂ ਪਿਆ। ਬਾਕੀ ਵੇਖੋ
ਮਜ਼ਦੂਰ ਲੱਗੇ ਨੇ।
ਗੱਡੀਆਂ ਆ ਕਾਮਯਾਬ ਏ, ਐਕਸ ਯੂ ਵੀ ਪਹਾੜੀ ਇਲਾਕੇ 'ਚ।
ਗੱਡੀਆਂ ਆਹ ਵੇਖੋ ਨਿਸ਼ਾਨ ਸਾਹਿਬ ਲੱਗੇ ਹੁੰਦੇ ਆ। ਆਹ ਚੈੱਕ ਕਰੋ ਬਾਬਾ, ਇਹ ਸਿਰਾ ਮੈਂ ਕਹਿੰਦਾ ਥੱਲੇ ਜਿਹੜੀਆਂ ਖੱਡਾਂ ਨਾ, ਮੈਂ ਤੇ ਕੰਮ ਨੂੰ ਸੋਚਿਆ ਇੱਥੇ ਕੋਠੀ ਪਾਉਣੀ ਹੈ ਇੱਕ।
ਅਸੀਂ ਸੋਚਣ ਦੇ ਇੱਥੇ ਥਾਂ ਲੈ ਲਈਏ ਥੋੜਾ ਜਿਹਾ। ਹਾਂ ਮੇਰੇ ਹਿਸਾਬ ਨਾਲ ਜੇ ਅਜੇ ਅੱਗੇ ਇਤੋਂ ਲੋਕੇਸ਼ਨ ਤੇ ਪਤਾ ਲੱਗੂਗਾ। ਲੋ ਵੀ ਵਾਪਸ ਆ ਗਏ ਆ ਯਾਰ। ਉਧਰ ਕਹਿੰਦੇ ਮੁੰਡੇ ਆਏ ਦੋ ਅੱਗੇ ਵੀਰ ਲੰਘੇ, ਆਂਦੇ ਹੈ ਨਹੀਂ ਕੁਝ ਉਧਰ ਅੱਗੇ, ਆਂਦਾ ਇਦਾਂ ਹੀ ਖਾਲੀ ਪਿਆ ਵਾ, ਨਾ ਬਰਫ ਹੈਗੀ ਆ। ਫੇਰ ਹੁਣ ਇੱਕੋ ਹੀ ਹਾਲ ਆ, ਜਾਂ ਕੁੱਲੂ ਚੱਲੀਏ ਤੇ ਜਾਂ ਮਨਾਲੀ ਚੱਲੀਏ। ਬਾਕੀ ਵੇਖਦੇ ਆ ਹੁਣ, ਬਾਕੀ ਦੂਜਿਆਂ ਨਾਲ ਵੀ ਸਲਾਹ ਕਰ ਲਈਏ, ਉਹਨਾਂ ਵੀ ਨਹਾ ਲਿਆ ਹੋਣਾ। ਹੁਣ ਫੇਰ ਉੱਥੇ ਹੀ ਜਾਂਦੇ ਆ, ਉੱਥੇ ਜਾ ਕੇ ਉਹਨਾਂ ਨਾਲ ਸਲਾਹ ਕਰਕੇ ਫਿਰ ਵੇਖਦੇ ਆ ਕਿੱਥੇ ਜਾਣਾ ਕਿੱਥੇ ਨਹੀਂ। ਨਾਲੇ ਉਹਨਾਂ ਦੀਆਂ ਰੀਲਾਂ ਬਣਾ ਲੈਂਦੇ ਆਪਾਂ ਇੱਥੇ ਖਿਲਾਰ ਕੇ। ਵਾਵਾ ਵਿਊ ਵਧੀਆ ਆੜਿਆ, ਵਿਊ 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 ਚੈੱਕ ਕਰੋ, ਵਿਊ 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 ਵਿਊ। ਲੋ ਵੀ ਖਲੋ ਗਏ ਆ ਹੁਣ, ਖਲੋ ਕੇ ਮਾਹੌਲ ਚਾਲ ਵੇਖਣ ਦੇ, ਨਾਲੇ ਬਣਾਉਣ ਲੱਗੇ ਰੀਲ ਆਪਾਂ।
ਉਹ ਜੇ ਮੇਰੀ ਗੱਲ ਸੁਣ, ਤੂੰ ਅਮਰੂਦ ਲਿਆ ਵਾ ਤੇ ਹੁਣ ਫਿਰ ਉਧਰ ਨੂੰ ਮਨਾਲੀ ਨੂੰ ਪਾ ਲਓ।
ਇੱਥੋਂ ਬਣਾਉਣੀ ਰੀਲ।
ਮੈਂ ਪਾਉਣ ਲੱਗਾ ਹਜ਼ਾਰ ਦਾ ਤੇਲ ਆਪਣੇ ਮੋਟਰਸਾਈਕਲ ਤੇ, ਮੈਂ ਇੱਧਰ ਲੱਗਾ ਕੱਲਾ ਹੀ।
ਮੈਨੂੰ ਵੀ ਪਾ ਦੇ ਪੰਜ ਸੌ ਦਾ, ਪੰਜ ਸੌ ਦਾ ਮੈਨੂੰ ਵੀ ਪਾ ਦੇ।
ਤੂੰ ਵੀ ਇੱਥੇ ਰਹਿਣਾ ਕੋਲ।
ਅਰੇ ਯਾਰ ਐਸਾ ਨਾ ਕਰੋ।
ਅਸੀਂ ਤੁਹਾਨੂੰ ਵੀਡੀਓ ਕਾਲ ਕਰ ਲਾਂਗੇ, ਪੈਸੇ ਜ਼ਰੂਰ ਫੂਕਣੇ ਤੁਸੀਂ।
ਬਾਕੀ ਰੀਲਾਂ ਬਣਦੀਆਂ ਨੇ, ਇੱਧਰੋਂ ਬਣਾ ਇੱਥੋਂ।
ਮਾਮਾ ਪਾ ਪਹਾੜ ਲੈਣਾ ਮੈਂ।
ਠੀਕ ਆ, ਘਰ ਵੀ ਲੈ ਮੈਂ ਪਹਾੜ ਲਿਆਵਾਂਗਾ ਬਾਦਾ। ਆ ਕੀ ਹਾਲਤ ਚੈੱਕ ਕਰੋ ਅਨੰਦਪੁਰ ਸਾਹਿਬ ਜਾ ਕੇ। ਇਹਨਾਂ ਨੂੰ ਹੀ ਸੂਤਰ ਕਰਾਉਣਾ ਹੁਣ, ਇਹਨਾਂ ਨੂੰ ਸੂਤਰ ਕਰਾਉਣਾ। ਬਹੁਤ ਗੰਦੇ ਹੋਏ ਮੋਟਰਸਾਈਕਲ। ਸੌਖੀਆਂ ਨਹੀਂ ਬਣਦੀਆਂ ਰੀਲਾਂ, ਸੌਖੀਆਂ ਨਹੀਂ ਬਣਦੀਆਂ, ਬੜੇ ਕੰਮ ਕਰਨੇ ਪੈਂਦੇ ਇਹੋ ਜਿਹੇ, ਬਹੁਤ ਪਾਪੜ ਵੇਲਣੇ ਪੜਤੇ ਹੈ।
ਪਾਪੜ ਵੇਲਣੇ ਪੈਂਦੇ ਬੜੇ।
ਉਹ ਵੀ ਇਹਨਾਂ ਦਾ ਸੋਚਣ ਲੱਗੇ ਕੁਝ, ਬਹੁਤ ਗੰਦੇ ਹੋਏ ਆ।
ਜਾ ਇੱਥੇ ਮਾ ਜਾਓ, ਵੇਖਿਓ ਦੋਵੇਂ।
ਬਾਕੀ ਅਸੀਂ ਇੱਥੇ ਬਹਿ ਕੇ ਵਾਹਵਾ ਚਿਰ।
ਯਾਰ ਕੰਮੂ ਤੂੰ ਵੀ ਵੀ ਵੇਖ ਕੇ ਆਓ।
ਨਹੀਂ ਮੈਂ ਨਹੀਂ ਜਾਣਾ, ਚਲੋ ਯਾਰ ਚਲੀਏ ਵਾਪਸ।
ਜਾਮੋ ਯਾਰ ਤੂੰ ਜਾ।
ਮੈਂ ਲੱਗਾ ਜਾ ਕੇ ਨਹਾਉਣ।
ਨਾ।
ਕਿੱਥੇ ਜਾਣ ਡਿਆ?
ਇਹ ਸ਼ਦਾਈ ਹੋ ਗਿਆ ਬਰਫ ਵੇਖਣ ਡਿਆ ਦਾ ਇੱਥੇ ਖਿਲਾਰ ਕੇ। ਉਹ ਤੈਨੂੰ ਮੈਂ ਦੱਸਦਾ, ਸਿੱਧਾ ਰਿੜ ਗਿਆ ਨਾ, ਕੁਛ ਨਹੀਂ ਲੱਭਣਾ।
ਕੱਢਣਾ ਨਹੀਂ ਹੈਗਾ ਪੈਸੇ ਤਾਂ ਕਿਸੇ ਕੱਢਣਾ ਨਹੀਂ ਹੈਗਾ।
ਗਾਲਾਂ ਗਾਲੀ ਕੱਢਦੇ ਹੁੰਦੇ ਜੇ,
ਗਾਲਾਂ ਤੇ ਟੀ ਲਾ ਦੀ ਨਾ।
ਟੀ ਟੂ ਨਹੀਂ ਲੱਗਣੀ, ਇਦਾਂ ਹੀ ਪੈਣਾ ਵਲੋਗ, ਕੁੱਖ ਨਹੀਂ ਕੱਟਣਾ ਮੈਂ। ਮੈਂ ਧਵਾਈਏ ਮੋਟਰਸਾਈਕਲ।
ਚੱਲ ਜਾਣਦੇ ਯਾਰ।
ਦੇਖੋ ਜੀ ਯਾਦੂ ਚਾਬੀ ਪਾਉਣ ਡਿਆ, ਤਾਂ ਵੀ ਤੀਹ ਤੇ ਜਾਣ ਡਿਆ ਮੋਟਰਸਾਈਕਲ ਤੀਹ ਤੇ। ਕੌਣ ਆਂਦਾ ਪਹਾੜੀ ਇਲਾਕੇ 'ਚ ਮੋਟਰਸਾਈਕਲ ਤੇਲ ਬੜਾ ਖਾਂਦੇ, ਉੱਤੇ ਨੂੰ ਆਉਂਦੇ ਖਾਂਦੇ, ਥੱਲੇ ਨੂੰ ਜਾਂਦੇ ਨਹੀਂ ਖਾਂਦੇ। ਸਾਡੇ ਭਾਜੀ ਹੋਣੀ ਜਾਈ ਜਾਣ ਡੇ, ਡੀਕਦੇ ਨਹੀਂ ਕਿਸੇ ਨੂੰ, ਉਹ ਜਾਂਦਾ ਕੱਲਾ ਹੀ ਅੱਗੇ। ਬਾਕੀ ਯਾਰ ਠੰਡ ਲੱਗਣ ਡਈ ਭਰਾ, ਧੁੱਪ ਹੀ ਨਹੀਂ ਹੈਗੀ ਇੱਧਰ, ਨੀਂਦ ਵੀ ਬੜੀ ਆਉਣੀ ਆ।
ਬਰਫ ਵਾਲਾ ਮੈਨੂੰ ਲੱਗਦਾ ਕਿ ਹੁੰਦਾ ਹੀ ਹੋ ਜਾਣਾ। ਬਾਕੀ ਵੇਨੇ ਜਾ ਕੇ ਯਾਰ ਬੰਦੇ ਮਨਾਉਂਦੇ ਸ਼ਿਮਲੇ ਚੱਲੀਏ, ਉੱਥੇ ਮਨਾਲੀ ਲੱਗ ਗਈ ਆ। ਚੱਲ ਜਿੱਥੇ ਵੀ ਆ ਹੈਗੀ ਤੇ ਬਰਫ ਹੀ ਆ। ਬਾਕੀ ਬਾਬਿਓ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਮਾਹੌਲ ਚਾਲ। ਪਠਾਨਕੋਟ ਵਾਲੇ ਪਹਾੜ ਸੋਹਣੇ ਆ ਕਿ ਹਾਲੇ ਬਰਫ ਚਾਹੀਦੀ ਹੈ? ਮਿਲ ਜੂਗੀ, ਮਿਲ ਜੂਗੀ, ਸਭ ਕੁਝ ਮਿਲ ਜਾਂਦਾ ਇੱਥੇ, ਬੰਦਾ ਲੈਣ ਵਾਲਾ ਹੋਣਾ ਚਾਹੀਦਾ, ਸਭ ਕੁਝ ਹੈ। ਵੇਖ ਲਓ ਬਾਈ ਚਾਲੀ ਪਲੱਸ ਹੋ ਚਲਾਈ ਆ ਜਾਂਦਾ ਹੀ ਪਾਂਦੀ ਐ ਟੂ। ਉਹ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਕੈਮਰਾਮੈਨ ਬਚਾਇਓ। ਉਹ ਵੀ ਮਿਲਦੇ ਆ ਯਾਰ, ਥੋੜੀ ਥੱਲੇ ਚੱਲ ਜੀਏ, ਇੱਕ ਦੋ ਜਗ੍ਹਾ ਤੇ ਹੋਰ ਰੀਲਾਂ ਬਣਾਉਣੀਆਂ ਵਾ, ਜਾਂਦਿਆਂ ਵੇਖੀ ਲੋਕੇਸ਼ਨ, ਉਹ ਉੱਥੇ ਜਾ ਕੇ ਰੀਲਾਂ ਬਣਾਉਂਦੇ ਹੁਣ। ਲਓ ਜੀ ਮੋਟਰਸਾਈਕਲ ਆਪਾਂ ਲਾ ਤੇ ਤੇ ਲੋਕ ਲੱਗਾ ਲੱਗਾ ਸੰਗਲ ਅਸੀਂ
ਤਾਲਾ ਕਿੱਦਾਂ ਦਾ ਆ?
ਲਾਲਾ ਚੰਗਾ ਭਲਾ ਵਾ, ਚੈਨ ਬੜੀ ਔਖੀ ਪਾਈ ਉਹਦੇ ਚ।
ਨਾਲ ਲੈ ਕੇ ਆਏ ਆ। ਮਿਲਦੇ ਹੁਣ ਕਮਰੇ ਜਾ ਕੇ।
ਜੇਜ ਪਾ ਲਿਆ
ਭੁੱਖ ਲੱਗ ਗਈ, ਮੈਂ ਪਰੌਂਠੇ ਖਾ ਲਈਏ ਨਾ ਵੀ, ਨਾਲ ਚਾਹ ਪੀ ਲਈਏ, ਸਵੇਰ ਦੀ ਪੀਤੀ ਨਹੀਂ।
ਰੋਟੀ ਆਉਣੀ
ਤੇ ਗੋਪੀ ਹੋਣਾ ਫੋਨ ਹੁਣ ਜੇਬ 'ਚ ਪਾ ਲਿਆ, ਪਹਿਲਾਂ ਚਲਾਉਣ ਡੇ।
ਉਹ ਚੀਕਣੀ ਜੀ ਨਾਲ ਦੀ
ਕਾਲੇ ਦਾ ਫੋਨ ਨਹੀਂ ਲੱਗਣ ਡਿਆ।
ਕਿਹਦਾ?
ਗਾਗੜੀ ਦਾ।
ਉਹ ਨੀ ਲੱਗਣਾ ਹੁਣ ਉਹ ਕੁਝ
ਹੈਂ?
ਲਓ ਜੀ ਕਮਰੇ 'ਚ ਆ ਗਏ ਆ ਤੇ ਹੁਣ ਆਪਾਂ ਚੱਲੇ ਆ ਇਸ਼ਨਾਨ ਕਰਨ ਸਰੋਵਰ 'ਚ।
ਉੱਥੇ ਉੱਥੇ ਜਾਂਦੇ ਉੱਥੇ।
ਉੱਥੇ ਉੱਥੇ ਚਲੋ ਫੋਨ ਤੇ ਖੜੇ ਨਹੀਂ ਜਾਣੇ। ਓਏ ਫੋਨ ਤੇ ਨਹੀਂ ਨਾ ਖੜਨੇ ਉਧਰ, ਫੋਨ ਤੇ ਖੜੇ ਨਹੀਂ ਜਾਣੇ, ਫੋਨ ਆਪਾਂ ਇੱਥੇ ਰੱਖ ਜਾਣੇ ਕਮਰੇ 'ਚ ਹੀ। ਬਾਕੀ ਇਹ ਕਿ ਓਏ ਪਰਦੇ ਪਰੇ ਕਰ, ਵਿਊ ਚੈੱਕ ਕਰਾਈਏ ਬਾਹਰ ਦਾ, ਬਾਹਰ ਦਾ ਵਿਊ
ਹੁੰਦਾ ਹੀ ਨਹੀਂ, ਫਿਰ ਕਹਿੰਦਾ ਮੇਰਾ ਫੋਨ ਲੱਗਦਾ। ਆਪਾਂ ਤੇ ਮਾਰਤਾ ਗੋ ਲੱਖੇ ਨੇ।
ਸਵੇਰੇ।
ਲੋ ਵੀ ਬਾਬਿਓ, ਚੱਲੇ ਹੁਣ ਆਪਾਂ ਇਸ਼ਨਾਨ ਕਰਨ। ਬਾਕੀ ਤੁਹਾਡੇ ਬੰਦੇ ਨੀਤ ਮਾਰ ਗਏ, ਆਪਾਂ ਚਾਰੇ ਚੱਲੇ ਆ, ਬਾਕੀ ਤੇ ਢਿੱਗੀ ਢਾਹ ਗਏ ਆ।
ਟੇਡੇ ਖਾਂਦਾ ਫਿੰਡਿਆ।
ਆਹ ਠੇਡੇ ਖਾਂਦਾ ਫਿਰਦਾ ਜੇ, ਪੱਤਰੀ ਵੱਜ ਗਈ ਆ, ਬੜਾ ਚੱਪਲਾਂ ਪਾਉਣੀਆਂ ਸੀ ਮੰਮਾ ਆਪਣੀਆਂ। ਚੱਪਲਾਂ ਕਮਲ ਦੀਆਂ ਗੋਪੀ ਨੇ ਪਾਈਆਂ ਤੇ ਕਮਲ ਲੱਗੀ ਪਿਆਰੀ। ਇਹ ਕੀ ਗੇਮ ਪੈ ਗਈ? ਉਹਦਾ ਹੀ ਹੱਸ ਉਹਦਾ ਹੀ ਹੱਸਤਾ ਹੀ ਦੇ ਆ ਕਿ ਮੇਰ ਲੱਗੀ ਪੈਰੀ ਦੌੜਦਾ ਜਾਂਦਾ। ਆਹੋ
ਤਾਂ ਹੀ ਮੈਂ ਕਹਿਣ ਡਿਆ ਧਿਆਨ ਦੂਰ ਮਾਰਨਾ, ਲਾਗੇ ਧਿਆਨ ਨਹੀਂ ਮਾਰਨ ਡਿਆ।
ਲਾਗੇ ਧਿਆਨ ਹੀ ਨਹੀਂ ਮਾਰਨ ਦਿਆ।
ਰੱਖਿਆ ਧਿਆਨ ਜਾਂਦਾ ਨਾ।
ਪੁੱਛਦਾ ਕੀ ਲੱਗਾ?
ਉਹ ਕੰਨ ਨਿੱਘੇ ਕਰਨ ਵਾਲਾ ਵਾ।
ਕਹਿੰਦੇ ਬਾਪੇ ਉਹ ਪਾਣੀ ਬਹੁਤ ਗਰਮ ਹੈ ਇੱਥੇ।
ਮੈਲਾ ਪਾਣੀ ਵੀ ਕਿੱਥੇ ਲੱਗਣ ਡਿਆ ਵਾ? ਉਹ ਅੰਦਰ ਚੱਲੀ, ਅੰਦਰੋਂ ਨਾ ਵੇਖ। ਮੈਲਾ ਨਹੀਂ ਆ, ਟੈਲਾਂ ਇਦਾਂ ਨਹੀਂ, ਉੱਤੇ ਵੀ ਬੱਦਲ ਹੋਇਆ।
ਉਹ ਟੈਲਾਂ ਇਦਾਂ ਦੀਆਂ ਨੇ। ਆਹੋ ਵੇਖ ਲੈਨੇ ਆ, ਕਰੀ ਵੇਖ ਲੈਨੇ ਆ, ਆਜੋ।
ਬੰਨੇ ਨਾ ਬਾਲੀ ਮੋਟਾ ਇੱਥੇ।
ਬੰਨ ਲਾ, ਬੰਨ ਲਾ।
ਇੱਥੇ ਸ਼ੀਸ਼ੇ ਲੱਗੇ ਆ।
ਮੈਂ ਕਿਹੜਾ ਸ਼ੀਸ਼ੇ 'ਚ ਬੰਨ
ਉੱਥੇ ਆ ਬਾਨੇ ਕਮਰੇ 'ਚ।
ਆਉਣ ਲੱਗਿਆ ਬੰਨੇ ਮੈਂ।
ਹੈਂ, ਬਾਅਦ ਚ ਕਮਰੇ 'ਚ ਜਾਂਦੇ ਆ, ਐਂਡ ਕਰ
ਆਹੋ,
ਮੈਂ ਤੇ ਇੱਧਰ ਚੱਲ ਮੱਥਾ ਟੇਕ ਕੇ ਦਰਸ਼ਨ ਕਰਕੇ ਆਪਾਂ ਆ ਗਏ।
ਮੱਥਾ ਟੇਕ ਕੇ ਦਰਸ਼ਨ ਕਰ ਲਏ,
ਇੱਧਰ ਆਪਾਂ ਰੂਮ ਲਿਆ।
ਇਸ਼ਨਾਨ ਵੀ ਕਰ ਲਿਆ। ਇੱਧਰ ਆਪਾਂ ਰੂਮ ਲਿਆ, ਇੱਧਰ ਵਧੀਆ ਰੂਮ ਆ, ਆਹ ਵੇਖ ਲਓ, ਇੱਧਰ ਰੂਮ ਲਿਆ ਹੋਇਆ। ਹੁਣ ਵਲੋਗ the and ਕਰ ਦੇਣਾ ਵਾ, ਪਾਰਟ ਟੂ ਹੋ ਗਿਆ ਏ। ਵੇਖਾਂ ਇਹ ਕਿਤੇ ਗਏ ਸ਼ਾਮੀ, ਮਾੜੀ ਮੋਟੀ ਕਲਿੱਪ ਐਡ ਕਰ ਦਾਂਗੇ। ਬਾਕੀ ਕੱਲ ਦੇ ਵਲੋਗ ਜੀ, ਬਾਕੀ ਵਲੋਗ ਇੱਥੇ ਐਂਡ ਆ ਜੀ।
ਨਹੀਂ ਯਾਰ, ਬਾਕੀ ਕੱਲ ਹੀ ਹੋਣਾ।
ਮਿਲਦੇ ਆ ਸਵੇਰੇ ਨਵੇਂ ਵਲੋਗ ਦੇ ਨਾਲ।